ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਜਿਹੜਾ ਅੱਜ ਧਰਨਾ ਚੱਲੀ ਜਾਂਦਾ, ਆਪਣੇ 13 ਤਰੀਕ ਨੂੰ ਦਿੱਲੀ ਜਾਣਾ ਗਾ, ਤਾਂ ਉਹ ਤੁਸੀਂ ਹਰਿਆਣਾ ਸਰਕਾਰ ਦੇ ਸਿਸਟਮ ਦੇਖੋ ਤੁਸੀਂ, ਤੁਹਾਨੂੰ ਦਿਖਾਉਣੇ ਆ। ਆਪਣਾ ਜਿਹੜਾ ਪਿੰਡ ਪੈਂਦਾ, ਇਹ ਪੈਂਦਾ ਬਾਰਡਰ ਤੇ, ਤਿੰਨ ਪਾਸਿਆਂ ਤੋਂ ਲੱਗਦਾ। ਇੱਧਰ ਕੁਸਲਾ ਰਹਿ ਗਿਆ, ਇੱਧਰ ਜੋੜਕੀਆਂ, ਇੱਧਰ ਨਥੇਹਾ, ਉੱਧਰ ਫੱਤਾ। ਤੇ ਤਿੰਨੇ ਬਾਰਡਰ ਇਹਨਾਂ ਨੇ ਬਿਲਕੁਲ ਜਮਾ ਸੀਲ ਕਰਤੇ, ਸੜਕ ਪੱਟਤੀ ਆ। ਦੇਖੋ ਤੁਸੀਂ, ਤੁਹਾਨੂੰ ਦਿਖਾਈਏ, ਅਸੀਂ ਵੀ ਉੱਪਰ ਦੀ ਆਏ ਆ ਪਹੀ ਤੋਂ। ਆਹ ਦੇਖੋ, ਸੜਕ ਪੱਟੀ ਪਈ ਆ। ਉਹ ਨਹਿਰ ਦਾ ਜਿਹੜਾ ਪੁਲ ਆ, ਉਹ ਵੀ ਸੀਲ ਕਰਤਾ। ਤਾਂ ਹੁਣ ਥੋੜਾ ਜਿਹਾ ਆਪਦਾ ਹਿਸਾਬ ਕਿਤਾਬ ਲਾ ਲਿਓ ਵੀ ਕਿੱਧਰ ਦੀ ਆਉਣਾ, ਕਿਵੇਂ ਕਰਨਾ। ਤਿਆਰੀ ਥੋੜੀ ਐਤਕੀ ਜ਼ਿਮੀਂਦਾਰਾਂ ਨੂੰ ਵੀ ਜ਼ਿਆਦਾ ਕਰਨੀ ਪਊ। ਤੇ ਇੱਧਰ ਆਉਣਾ ਸੀਗਾ ਅਸੀਂ, ਖੇਤ ਸੀ, ਆਪਣੀ ਮੋਟਰ ਆ ਗਈ ਤੇ ਉੱਧਰ ਖੇਤ ਜਾਣਾ ਸੀ ਅਸੀਂ, ਉੱਪਰ ਦੀ ਆਏ ਲੰਘ ਕੇ। ਸਰਕਾਰ ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਵੱਡੇ ਪ੍ਰਬੰਧ ਕਰ ਰਹੀ ਆ। ਇਹ ਅੰਕਲ ਜਮਾ ਕਮਾਲ ਹੀ ਕਰਤੀ ਜਮਾ ਇਹਨਾਂ ਨੇ। ਆ ਪੁਲ ਤੋੜਨਗੇ ਹਨਾ ਇਹ? ਆ ਪੁਲ ਭੰਨਣਗੇ। ਹੁਣ ਜੇ ਖੇਤ ਲੰਘਣਾ ਹੋਇਆ, ਇੱਧਰ ਜਾਣਾ, ਫੇਰ ਕਿੱਧਰ ਜਾਊ ਬੰਦਾ?
ਤੇ ਫਿਰ ਹੁਣ ਖੇਤ ਤਾਂ ਪਾਣੀ ਧਾਣੀ ਵੀ ਲਾਉਣਾ ਸੌਖਾ।
ਲਾਉਣਾ ਹੀ ਆ, ਖੇਤ ਬੰਨੇ ਰੇਹ ਕੂੜਾ ਵੀ ਲੈਣਾ।
ਦੇਖੋ, ਸਰਕਾਰ ਦਾ ਹੈ ਤਾਂ ਧੱਕਾ ਇਹ, ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ। ਇਹ ਭਾਖੜਾ ਮੇਨ ਬ੍ਰਾਂਚ, ਜਿਹੜੀ ਮੇਨ ਆ ਭਾਖੜਾ।
ਤੂੰ ਆਇਆ ਓਏ, ਹੈ ਓਏ, ਇੰਨਾ ਫਾਇਦਾ ਸਾਡੇ ਕੋਲ ਰੇਂਜ ਹੈਗੀ ਆ, ਹਰਿਆਣੇ ਰੇਂਜ ਨਹੀਂ ਉਹਦੇ ਕੋਲ।
ਹੈਂ? ਨਾ, 2 ਦਿਨ ਤਾਂ ਰੱਖਣਗੇ।